ਸਾਥੀਓ, ਸੋਸ਼ਲ ਮੀਡੀਆ ਦੇ ਸਮੂਹ ਪਰਿਵਾਰ ਨੂੰ ਬੰਦੀ ਛੋੜ ਤੇ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਦੀਵਾਲੀ ਸਾਨੂੰ ਕਿਸ ਤਰ੍ਹਾਂ ਮਨਾਉਣੀ ਚਾਹੀਦੀ ਹੈ, ਇਹਦੇ ਬਾਰੇ ਆਪਾਂ ਕੁਝ ਅੱਜ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ। ਦਿਨੋਂ ਦਿਨ ਪਲੀਤ ਹੋ ਰਹੇ ਵਾਤਾਵਰਨ ਦੀ ਸ਼ੁੱਧਤਾ ਦੇ ਲਈ ਸਮੇਂ ਦੀ ਲੋੜ ਹੈਗੀ ਆ ਕਿ ਦੀਵਾਲੀ ਪ੍ਰਦੂਸ਼ਣ ਰਹਿਤ ਮਨਾਈ ਜਾਵੇ। ਜੋ ਅਸੀਂ ਪਟਾਕੇ ਪਾਉਂਦੇ ਹੈਗੇ ਆ ਦੀਵਾਲੀ ਵਾਲੇ ਦਿਨ, ਜੋ ਉਹ ਬਣਦੇ ਨੇ, ਉਹਦੇ 'ਤੇ ਵੀ ਸਾਨੂੰ ਕੁਝ ਧਿਆਨ ਦੇਣ ਦੀ ਲੋੜ ਹੈਗੀ ਆ ਕਿ ਉਹਦੇ ਵਿੱਚ ਜੋ ਮਸਾਲੇ ਪਾਏ ਜਾਂਦੇ ਨੇ, ਉਹਦੇ ਵਿੱਚ ਪਝੱਤਰ ਪਰਸੈਂਟ ਜਿਹੜੇ ਹੈਗੇ ਆ ਉਹ ਪੋਟਾਸੀਅਮ ਨਾਈਟ੍ਰੇਟ ਹੁੰਦੇ ਨੇ ਅਤੇ ਦਸ ਪਰਸੈਂਟ ਉਹਦੇ ਵਿੱਚ ਕੋਲਾ ਹੁੰਦਾ ਹੈਗਾ ਅਤੇ ਦਸ ਪਰਸੈਂਟ ਉਹਦੇ ਵਿੱਚ ਗੰਧਕ ਹੁੰਦੀ ਆ ਅਤੇ ਪੰਜ ਪਰਸੈਂਟ ਜਿਹੜਾ ਹੈਗਾ ਉਹਦੇ ਵਿੱਚ ਕੱਚ ਹੁੰਦਾ ਹੈਗਾ। ਅਤੇ ਜਦੋਂ ਉਸ ਨੂੰ ਜਲਾ ਦਿੱਤਾ ਜਾਂਦਾ ਹੈਗਾ ਅਤੇ ਜਿਹੜੀ ਉਹਦੇ ਵਿੱਚੋਂ ਗੈਸਾਂ, ਗੰਦੀਆਂ ਗੈਸਾਂ, ਜ਼ਹਿਰੀਲੀਆਂ ਗੈਸਾਂ ਨਿਕਲਦੀਆਂ ਨੇ, ਉਹ ਵਾਤਾਵਰਨ ਦੇ ਵਿੱਚ ਛੇ ਤੋਂ ਅੱਠ ਘੰਟੇ ਤੱਕ ਸਾਡੇ ਵਾਤਾਵਰਨ ਦੇ ਵਿੱਚ ਮੌਜੂਦ ਰਹਿੰਦੀਆਂ ਨੇ ਅਤੇ ਜਿਹਦੇ ਨਾਲ ਸਾਡੇ ਜਿਹੜੇ ਮਰੀਜ਼ ਨੇ, ਸਾਹ, ਦਮਾ, ਖਾਂਸੀ, ਜ਼ੁਕਾਮ, ਐਲਰਜੀ, ਆਕਸੀਜਨ ਦੀ ਘਾਟ ਵਾਲੇ ਮਰੀਜ਼ ਆ ਜਿਹੜੇ, ਉਹ ਬੇਥਾਹ ਪੈਦਾ ਹੋ ਜਾਂਦੇ ਨੇ। ਸੋ ਮਨੁੱਖੀ ਸਿਹਤ ਦੇ ਲਈ ਬਹੁਤ ਹੀ ਘਾਤਕ ਇਹ ਦਿਨ ਹੁੰਦਾ ਹੈਗਾ। ਸੋ ਆਪਾਂ ਯਤਨ ਕਰਨਾ ਕਿ ਦੀਵਾਲੀ ਜਿਹੜੀ ਹੈਗੀ ਆ ਉਹ ਪ੍ਰਦੂਸ਼ਣ ਰਹਿਤ ਮਨਾਈ ਜਾਵੇ। ਇੱਕ ਸਰਵੇ ਦੀ ਰਿਪੋਰਟ ਮੁਤਾਬਕ ਦੀਵਾਲੀ ਵਾਲੇ ਦਿਨ ਲਗਭਗ ਪੰਦਰਾਂ ਹਜ਼ਾਰ ਦੁਰਘਟਨਾਵਾਂ ਹੁੰਦੀਆਂ ਨੇ ਅਤੇ ਜਿਹਦੇ ਵਿੱਚ ਜ਼ਿਆਦਾਤਰ ਜਿਹੜੇ ਹੈਗੇ ਆ ਉਹ ਬੱਚੇ ਪ੍ਰਭਾਵਿਤ ਹੁੰਦੇ ਹੈਗੇ ਆ। ਅਤੇ ਜਿਹੜੇ ਦੀਵਾਲੀ ਵਾਲੇ ਦਿਨ ਪਟਾਕੇ ਪਾਏ ਜਾਂਦੇ ਆ, ਉਹ ਪਟਾਕਿਆਂ ਦੇ ਦੌਰਾਨ ਅਸੀਂ ਕਾਗਜ਼ ਵੀ ਫੂਕਦੇ ਹਾਂ ਅਤੇ ਉਹ ਕਾਗਜ਼ ਜਿਹੜਾ ਹੈਗਾ ਤਿੰਨ ਸੌ ਪੰਜਾਹ ਟਨ ਕਾਗਜ਼ ਹੁੰਦਾ ਹੈਗਾ ਅਤੇ ਉਹ ਕਾਗਜ਼ ਨੂੰ ਬਣਾਉਣ ਦੇ ਲਈ ਵੀਹ ਹਜ਼ਾਰ ਦਰੱਖਤਾਂ ਦੀ ਬਲੀ ਦਿੱਤੀ ਜਾਂਦੀ ਹੈ। ਤੁਸੀਂ ਵੇਖੋ, ਵੀਹ ਹਜ਼ਾਰ ਦਰੱਖਤ ਸਾਡੇ ਵੱਢ ਕੇ ਫਿਰ ਸਾਢੇ ਤਿੰਨ ਸੌ ਟਨ ਜਿਹੜਾ ਕਾਗਜ਼ ਬਣਦਾ ਹੈਗਾ ਅਤੇ ਸਾਡਾ ਵਾਤਾਵਰਨ ਪਹਿਲਾਂ ਹੀ ਦੇਖੋ ਕਿੰਨਾ ਗੰਧਨਾ ਹੈਗਾ। ਸੋ ਆਪਾਂ ਸਾਰੇ ਰਲ ਮਿਲ ਕੇ ਇਸ ਵਾਰ ਪ੍ਰਣ ਕਰੀਏ ਕਿ ਦੀਵਾਲੀ ਵਾਲੇ ਦਿਨ ਪਟਾਕੇ ਆ ਜਿਹੜੇ ਹੈਗੇ ਉਹ ਨਾ ਮਾਤਰ ਪਾਏ ਜਾਣ। ਨਸ਼ਾ ਮੁਕਤ ਸਮਾਜ ਦੀ ਸਿਰਜਣਾ ਦੇ ਲਈ ਨਸ਼ੇ ਦਾ ਕੋਈ ਵਰਤੋਂ ਨਾ ਕੀਤੀ ਜਾਵੇ ਅਤੇ ਬਜ਼ਾਰੂ ਜਿਹੜੀਆਂ ਸਵਾਰਥੀ ਲੋਕ ਗਲਤ ਮਠਿਆਈਆਂ, ਮਿਲਾਵਟੀ ਮਠਿਆਈਆਂ ਵੇਚ ਰਹੇ ਹੈਗੇ ਆ, ਉਹਨਾਂ ਤੋਂ ਅਸੀਂ ਬਿਲਕੁਲ ਕੋਈ ਮਿਠਾਈ ਨਾ ਲਈਏ ਅਤੇ ਘਰ ਦਾ ਬਣਿਆ ਖਾਣਾ ਅਤੇ ਘਰ ਦੀ ਬਣੀ ਮਿਠਾਈ ਇਮਾਨਦਾਰ ਦੇ ਨਾਲ ਆਪਾਂ ਆਪਣੇ ਸਰੀਰ ਦੇ ਲਈ, ਆਪਣੇ ਸਮਾਜ ਦੇ ਲਈ ਯਤਨ ਕਰੀਏ। ਅਤੇ ਰਲ ਮਿਲ ਕੇ ਆਪਾਂ ਇਹ ਜਦੋਂ ਇਹ ਕਰਾਂਗੇ ਤਾਂ ਫਿਰ ਜਿਹੜੀ ਸਾਡੀ ਗੁਰੂਆਂ ਵੱਲੋਂ ਦਿੱਤਾ ਸਾਡਾ ਸੰਦੇਸ਼ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਜਿਹੜਾ ਉਪਦੇਸ਼ ਹੈਗਾ, ਉਹਦਾ ਉਹਦੇ 'ਤੇ ਅਸੀਂ ਪੂਰਨ ਪਾਉਂਦੇ ਹੋਏ ਯਤਨ ਕਰਾਂਗੇ। ਸੋ ਆਪਾਂ ਰਲ ਮਿਲ ਕੇ ਇਹ ਅੱਜ ਦੇ ਇਸ ਦਿਨ 'ਤੇ ਜ਼ਰੂਰ ਯਤਨ ਕਰੀਏ। ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।